ਇਹ ਯਾਰ ਆਣਾ ਤੁਹਾਨੂੰ ਇੱਕ ਚੀਜ਼ ਦਿਖਾਉਣਿਆਂਗੇ ਇੱਟਾਂ ਜੀਆਂ ਚਿਣੀਆਂ ਵਈਆਂ ਨੇ ਮਹਾਰਾਸ਼ਟਰ ਦੇ ਵਿੱਚ ਫਿਰਦੇ ਆਂਗੇ ਤੇ ਇਹ ਕਹਿੰਦੇ ਮਹਾਰਾਸ਼ਟਰ ਦਾ ਹੈ ਇੱਟਾਂ ਦਾ ਪੱਠਾ ਜਿਵੇਂ ਆਪਣੇ ਵਾਲਾ ਇੱਟਾਂ ਦਾ ਪੱਠਾ ਤਾਂ ਦੂਜੇ ਰੋਡ ਹੁੰਦਾ ਹੈ ਨਾ ਚਿਮਣੀ ਵਾਲਾ ਤੇ ਇਹ ਇੱਕ ਨਵੇਂ ਤਰੀਕੇ ਦਾ ਪੱਠਾ ਇੱਥੇ ਦੇਖਣ ਨੂੰ ਮਿਲਿਆ ਤੇ ਜਦੋਂ ਵੀ ਇਥੋਂ ਦੀ ਨੰਗਦੇ ਆਂਗੇ ਤਾਂ ਰੋਡ ਤੇ ਬਹੁਤ ਜਗ੍ਹਾ ਤੇ ਆਹ ਦੇਖ ਲਓ ਵੀ ਐਂ ਪਾ ਫਾਹੀਆਂ ਨਿਕਲ ਜਾਂਦੀਆਂ ਨੇ ਵੀ ਇਹ ਸਿਸਟਮ ਕੀ ਆ ਕਾਲੀ ਚੀਜ਼ ਕੀ ਹੈ ਯਾਰ ਇਹ ਜਿਆ ਸਮਝ ਨਹੀਂ ਆਉਂਦੀ ਵੀ ਕਿ ਮੈਨੂੰ ਅੱਗ ਕਿੱਥੋਂ ਦੀ ਇੱਥੋਂ ਹੀ ਪਾਉਂਦੇ ਹੋਣਗੇ ਜਾਂ ਕਿੱਧਰ ਦੀ ਨਾ ਇਹ ਤਾਂ ਉਹੀ ਲਾਇਆ ਪਿਆ ਤਾਂ ਆ ਤਾਂ ਇਹਨੇ ਉਹੀ ਲਾਇਆ ਪਿਆ ਇਹਨੂੰ ਮੜਾ ਦੇ ਚਾਰੇ ਪਾਸੋਂ ਆਲੇ-ਦਾਲੋਂ ਦੇਖ ਲਈ ਇਹਦੇ ਵੀ ਸਿਸਟਮ ਕੀ ਆ ਵੀ ਕਿਧਰ ਦੀ ਇਹੋ ਕਰ ਰਹੇ ਨੇ ਇਹ ਹਮ ਇੱਧਰ ਵੀ ਆ ਯਾਰ ਇਹਨੂੰ ਅੱਗ ਕਿੱਥੋਂ ਦੀ ਪਾਉਂਦੇ ਆ ਜਿਆ ਜਾ ਆਹੀ ਠੀਕ ਹੈ ਹੁਣ ਪਤਾ ਲੱਗ ਗਿਆ ਭਾਈ ਆਹ ਰਹੋ ਨੀ ਨਾ ਇੱਕल्ली-ਗੱਲੀ ਲੇਅਰ ਬਣਾ ਕੇ ਹਨਾ ਇਹਦੇ ਵਿੱਚ ਆਹ ਪਾਉਂਦੇ ਆ ਜਿਹੜਾ ਝੋਨੇ ਦਾ ਫੂਸਾ ਜਿਆ ਹੁੰਦਾ ਇਹ ਭਰ ਦਿੰਦੇ ਆ ਤੇ ਫੇਰ ਉਹਨੂੰ ਅੱਗ ਲੱਗ ਜਾਂਦੀ ਐ ਇਸ ਤਰ੍ਹਾਂ ਇਸ ਤਰੀਕੇ ਪੱਕਦਾ ਫਿਰ ਇਹ ਵਾਹ ਜੀ ਵਾਹ ਦੇਖੋ ਭਰਾਵੋ ਨਵੀਂ ਚੀਜ਼ ਦੇਖਣ ਨੂੰ ਮਿਲੀ ਇਹਨੂੰ ਮੰਨ ਲਓ ਵੀ ਅੱਗ ਲਾ ਕੇ ਉਦੋਂ ਬਾਅਦ ਇਹ ਐ ਹੌਲੀ ਹੌਲੀ ਧੁਹੀ ਜਾਂਦੀ ਹੁੰਦੀ ਹੈ ਨਾ ਜਿਵੇਂ ਕਹਿੰਦੇ ਨੇ ਤੂੜੀ ਦੀ ਅੱਗ ਆਹ ਦੇਖੋ ਜੀ ਤੇ ਇਹਦੀ ਅੱਗ ਪੁੱਤ ਧੁਹੀ ਜਾਂਦੀ ਆ ਤੇ ਉਸ ਤਰ੍ਹਾਂ ਤੇ ਬਾਕੀ ਭਰਾਵੋ ਬਾਈ ਕਾਲੀ ਦਾ ਚੈਨਲ ਬਣਾਇਆ ਨਵਾਂ ਫੇਸਬੁੱਕ YouTube Instagram ਤੇ ਇਹਨੂੰ ਜਰੂਰ ਫੋਲੋ ਕਰ ਲਿਓ ਹੁਣਿਆ ਭਰਾਵੋ ਸਾਨੂੰ ਆਪ ਨੂੰ ਕਾਰੀਗਰੀ ਮਿਲ ਗਈ ਕਿਹੜਾ ਨਾਮ ਕਿਹਾ ਹੈ ਆਪਕਾ हमारा नाम अर्जुन है अर्जुन हाँ। ठीक है इट को कैसे पकाते हो जी कच्ची है, है। ये ना। हाँ। तो पहले ये करते ऐसा एक लेवल ठीक है इसके अंदर लकड़ी इसके ऊपर ठीक है उसके ऊपर कोयला ऐसा बड़ा बड़ा रहता अच्छा हर एक के बीच में कोयला जैसे पर कोयला पांच पांच एक दो तीन चार पाँच अच्छा पांच के बाद कोयला लगाते हो छोटा छोटा ऐसा छोटा छोटा बिछा देते हो पहले अंदर ज्यादा है बड़ा बड़ा हम्म अंदर और ज्यादा है बड़ा बड़ा है लकड़ी कोयला है। ठीक है। जैसे जी इसमें अभी आग लगी हुई है है ना? तो उसे आग कहाँ से देते हो फिर ये है ना आप दिखाओ से। आगे, आगे। जैसे जे आपका दिख रहा है की जो भूसा वगैरह चावल का वो डाला हुआ है ना आपने इसमें ठीक है चूल्हा ये, ये, ये ये रहता हाँ हाँ सर जी चूल्हा है इसके अंदर लकड़ी रहती ਸੇ ਲੱਕੜੀ ਇਹਦੇ ਅੰਦਰ ਠੀਕ ਹੈ ਹਾਂ ਉਹ ਜਲ ਗਈ ਆਪ ਸੰ ਨੂੰ ਹੂੰ ਹੂੰ ਆ ਵੀ ਇਸ ਇਸ ਸੇ ਇਹ ਹਵਾ ਆ ਜਾਣੇ ਕਾ ਜੇ ਹਵਾ ਹਾਂ ਜਿਹੜੇ ਥੱਲੇ ਸਾਡੇ ਮੇਰੇ ਆ ਰਹੀ ਹੈ ਲੱਕੜੀ ਇਹ ਭੇਤਰ ਠੀਕ ਹੈ ਹਾਂ ਹਾਂ ਇਹਦੇ ਨਾਲ ਫਿਰ ਇਹਨੂੰ ਅੱਗ ਲੱਗਦੀ ਐ ਇਸੇ ਅੱਗ ਲੱਗਦੀ ਐ ਠੀਕ ਹੈ ਐਸਾ ਉਹ ਜੋ ਉੱਪਰ ਤੱਕ ਹੈ ਉਹ ਸਾਰਾ ਇਸੇ ਹੀ ਹੈ ਹੈ बहुत लोहा पिघलाती है अच्छा हाँ, लोहा पिघलाती है इतना ही, हीट हाँ, होता है उसका ये के कितने दिन प्रोसेस चलता है जी आठ दिन हो गया, इसको दिन आग, दिन हो गया से आग निकलते हुए इसमें से हाँ, एक बार जहाँ से चूल्हे में से आग लगा दी हाँ, बस खत्म सारे चूल्हे में से एक एक बार लगा दी उसके बाद जल जाता है सर जल जाता है वाह ठीक है अर्जुन भाई आपने बहुत बढ़िया जानकारी दी आपका बहुत बहुत धन्यवाद जिला ਹਮ ਲੋਕ ਸੰਗਰੂਰ ਸੇ ਹੈ ਸੰਗਰੂਰ ਹਾਂ ਪੰਜਾਬ ਮੋਗਾ ਹਾਂ ਆਪ ਗਏ ਹੋ ਪੰਜਾਬ ਆਰੇ ਵਾਹ ਵਾਹ ਕਹਾਂ ਪੇ ਕੰਮ ਜਾਣਤੇ ਉਧਰ ਜਾਣਤੇ ਹੋ ਪੰਜਾਬ ਕੇ ਜਾਣਤੇ ਹੋ ਸਾਰੇ ਉਸ ਠੀਕ ਹੈ ਰਾਜਪੁਰਾ ਹਾਂ ਠੀਕ ਹੈ ਠੀਕ ਹੈ ਬਾਈ ਹੈ ਓਕੇ ਬਾਈ ਥੈਂਕ ਯੂ ਤੇ ਇਸ ਤਰ੍ਹਾਂ ਬਣਦੀਆਂ ਨੇ ਭਰਾਵੋ ਇੱਟਾ